ਕੱਲ ਆਪਾਂ ਗੁਰੂ ਕੇ ਸਿੱਖ ਦੇ ਜੀਵਨ ਦੇ ਵਿੱਚੋਂ ਪ੍ਰਮਾਣ ਲੈ ਕੇ ਸਮਝਣ ਦਾ ਯਤਨ ਕੀਤਾ ਵੀ ਸ਼ਾਹਜਹਾਨ ਪ੍ਰਯਾਗਰਾਜ ਤੀਰਥ ਤੇ ਆਣ ਕੇ ਮੌਕੇ ਨੂੰ ਵਾਚਦਾ ਵੀ ਕਿੱਦਾਂ ਦੀ ਦੇਖ ਰੇਖ ਆ, ਸਾਰਾ ਪ੍ਰਬੰਧ ਠੀਕ ਆ। ਪਰ ਅੰਮ੍ਰਿਤ ਵੇਲੇ ਦਾ ਸਮਾਂ ਤੇ ਗੁਰੂ ਕਾ ਸਿੱਖ ਆਪਣੀ ਰਸਨਾ ਤੋਂ ਧੰਨ ਬਾਪੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ ਨੂੰ ਪੜ੍ਹ ਰਿਹਾ। ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ ਤੇ ਵੱਢ ਕੇ ਚਪੇੜ ਵੱਜਦੀ ਆ। ਨੇਤਰ ਖੁੱਲ ਕੇ ਦੇਖਿਆ ਜਾਂਦਾ, ਕੌਣ? ਸਮੇਂ ਦਾ ਬਾਦਸ਼ਾਹ। ਕੀ ਸਵੇਰੇ ਸਵੇਰੇ ਬਕਵਾਸ ਕਰੀ ਜਾਂਦਾ, ਕੀ ਕਹਿਣਾ ਏ, ਕੀ ਪੜ੍ਹ ਰਿਹਾ ਤੂੰ? ਇਹ ਜੀ ਗੁਰੂ ਨਾਨਕ ਦੀ ਬਾਣੀ ਆ। ਮੇਰੇ ਸਤਿਗੁਰਾਂ ਨੇ ਇਹ ਉਚਾਰਨ ਕੀਤੀ ਆਪਣੀ ਰਸਨਾ ਤੋਂ, ਸਿੱਖਾ ਤੂੰ ਵੀ ਝੂਠਾ ਓਏ, ਤੇਰਾ ਗੁਰੂ ਵੀ ਝੂਠਾ ਤੇ ਆ ਕਲਮਾ ਵੀ ਝੂਠਾ। ਪਰ ਸਮਾਂ ਆਉਂਦਾ, ਸਮੇਂ ਦਾ ਚੱਕਰ ਘੁੰਮਦਾ, ਆਪ ਦਾ ਹੀ ਪੁੱਤ ਔਰੰਗਜ਼ੇਬ ਕੈਦ ਕਰ ਲੈਂਦਾ, ਤਖਤ ਤੇ ਬੈਠ ਜਾਂਦਾ। ਗੁਰੂ ਕੇ ਸਿੱਖ ਦੀ ਨਾਲ ਫੌਜੀ ਦਸਤੇ ਦੇ ਵਿੱਚ ਡਿਊਟੀ ਲੱਗਦੀ, ਇਹਨੂੰ ਆਗਰੇ ਤੋਂ ਦਿੱਲੀ ਲੈ ਕੇ ਜਾਣਾ। ਤੇ ਗੁਰਮੁਖੋ ਰਸਤੇ ਦੇ ਵਿੱਚ ਫਿਰ ਆਪ ਜੀਆਂ ਨੂੰ ਪਤਾ ਵੀ ਜਿਸ ਸਮੇਂ ਭੁੱਖ ਦੇ ਦੁੱਖ ਤੋਂ ਤੰਗ ਹੁੰਦਾ ਤੇ ਬੇਨਤੀ ਕਰਦਾ, ਮੈਨੂੰ ਵੀ ਕੁਛ ਛਕਾ ਦਿਓ, ਤੁਸੀਂ ਪ੍ਰਸ਼ਾਦਾ ਪਾਣੀ ਛਕਦੇ ਹੋ। ਨਾ ਰਾਜਨ, ਇਹ ਨਹੀਂ ਹੋ ਸਕਦਾ। ਜੇ ਕਿਸੇ ਨੇ ਸਾਡੇ ਚੋਂ ਹੀ ਦਸਤਾ ਨਾ ਤੇ ਬੱਚਾ ਬੱਚੀ ਕਹਾਣੀ ਪੀੜ ਦੂਗਾ ਔਰੰਗਜ਼ੇਬ, ਅਸੀਂ ਇਹ ਨਹੀਂ ਕਰ ਸਕਦੇ। ਫਿਰ ਇਉਂ ਕਰੋ, ਸਾਹਮਣੇ ਛੋਲਿਆਂ ਦਾ ਖੇਤ ਆ, ਮੈਨੂੰ ਇੱਥੇ ਹੀ ਛੱਡ ਦਿਓ, ਮੈਂ ਛੋਲੇ ਖਾ ਕੇ ਗੁਜ਼ਾਰਾ ਕਰ ਲੂ ਉਹਨਾਂ ਸਮਾਂ। ਤੇ ਉਸੇ ਸਿੱਖ ਨੂੰ ਆਖਿਆ ਜਾਂਦਾ, ਜਾ ਇਉਂ ਕਰ, ਇਹਦੀਆਂ ਮੁਸ਼ਕਾਂ ਪਕੜ, ਹੱਥ ਨਾ ਖੋਲੀ ਇਹਦੇ, ਇਹਨੂੰ ਕਹਿ ਵੀ ਜਿੰਨੇ ਕੁ ਖਾ ਸਕਦਾ। ਉਹ ਹੱਥ ਖੋਲੇ ਤੋਂ ਬਿਨਾਂ ਮੈਂ ਕਿਵੇਂ ਛਿੱਲੂੰ? ਇਹ ਤੂੰ ਆਪ ਸੋਚ, ਅਸੀਂ ਕੇਵਲ ਤੈਨੂੰ ਇਹ ਖਾਣ ਵਾਸਤੇ ਛੱਡ ਸਕਦੇ ਆ। ਤੇ ਗੁਰਮੁਖੋ ਛਣੇ ਛਿੱਲੜਾਂ ਦੇ ਤੇ ਘਾਹ ਮੁਖ ਵਿੱਚ ਜਾਂਦਾ ਤੇ ਨਾਲੇ ਰੋਂਦਾ ਤੇ ਸਿੱਖ ਨੂੰ ਪਹਿਚਾਣ ਕੇ ਕਹਿੰਦਾ, ਓਏ ਸਿੱਖਾ, ਤੇਰਾ ਗੁਰੂ ਵੀ ਸੱਚਾ, ਤੂੰ ਵੀ ਸੱਚਾ ਤੇ ਉਹਦਾ ਲਿਖਿਆ ਹੋਇਆ ਕਲਮਾ ਵੀ ਸੱਚਾ, ਭਾਵ ਬਾਣੀ ਵੀ ਸੱਚੀ ਆ। ਆ ਦੇਖ, ਅੱਜ ਮੈਨੂੰ ਮੰਗਿਆ ਹੋਇਆ ਕੋਈ ਇੱਕ ਰੋਟੀ ਦਾ ਟੁਕੜਾ ਦੇਣ ਨੂੰ ਭੀਖ 'ਚ ਤਿਆਰ ਨਹੀਂ ਹੈ। ਇਸ ਕਰਕੇ ਗੁਰਮੁਖੋ, ਜਿਨ੍ਹਾਂ ਦੇ ਹਿਰਦੇ ਰੂਪ ਘਰ ਦੇ ਵਿੱਚ ਉਹਦੇ ਸੋਹਣੇ ਚਰਨ ਟਿਕ ਜਾਂਦੇ, ਉਹ ਫਿਰ ਸੱਜੇ ਖੱਬੇ ਨਹੀਂ ਡੋਲਦੇ, ਉਹ ਅਡੋਲ ਹੋ ਜਾਂਦੇ ਆ।